ਪੰਜਾਬ ਦੀ ਮਸ਼ਹੂਰ ਗਾਇਕਾ ਦਾ ਦੇਹਾਂਤ ਹੋ ਗਿਆ। ਸਵੇਰ ਉੱਠਦੇ ਸਾਰ ਹੀ ਸੋਸ਼ਲ ਮੀਡੀਆ ਤੇ ਇਹ ਪੋਸਟ ਵਾਇਰਲ ਹੁੰਦੀ ਹੈ। ਜਦੋਂ ਸੋਸ਼ਲ ਮੀਡੀਆ ਫਰੋਲਦੇ ਹੈਗੇ ਤਾਂ ਹਰ ਪਾਸੇ ਇਹੀ ਖਬਰ ਚੱਲਦੀ ਹੈ ਕਿ ਜੋ ਪੰਜਾਬ ਦੀ ਮਸ਼ਹੂਰ ਸਿੰਗਰ ਹੈ ਉਸ ਦੀ ਮੌਤ ਹੋ ਗਈ ਹੈ। ਕਾਰਨ ਕਿਸੇ ਦੇ ਵੱਲੋਂ ਦੱਸਿਆ ਨਹੀਂ ਗਿਆ, ਲੇਕਿਨ ਹਰ ਕਿਸੇ ਦੇ ਵੱਲੋਂ ਇਹ ਪੋਸਟ ਜ਼ਰੂਰ ਪਾਈ ਗਈ। ਕਾਪੀ ਪੇਸਟ ਕਰਕੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਪੋਸਟ ਪਾਈ ਗਈ, ਜਿਸ ਤੋਂ ਬਾਅਦ ਕਾਫੀ ਚਿਰ ਤੱਕ ਇਹ ਪੋਸਟ ਚੱਲਦੀ ਰਹੀ ਤੇ ਹੁਣ ਇਸ ਦੇ ਵਿੱਚ ਜੋ ਸਿੰਗਰ ਹੈ ਉਸ ਦੇ ਕਰੀਬੀਆਂ ਦੇ ਵੱਲੋਂ ਵੱਡਾ ਖੁਲਾਸਾ ਕਰ ਦਿੱਤਾ ਗਿਆ। ਕੌੜਾ ਸੱਚ ਸਾਹਮਣੇ ਆਇਆ ਹੈਗਾ, ਪੂਰੀ ਸੱਚਾਈ ਜੋ ਹੈਗੀ ਸਾਹਮਣੇ ਆਈ ਹੈਗੀ ਹੈ ਕਿ ਆਖਰ ਸੱਚ ਕੀ ਹੈਗਾ। ਤੁਹਾਨੂੰ ਸੁਣ ਕੇ ਗੁੱਸਾ ਵੀ ਆਵੇਗਾ, ਤੁਹਾਨੂੰ ਸੁਣ ਕੇ ਹੈਰਾਨਗੀ ਵੀ ਹੋਵੇਗੀ ਕਿ ਆਖਰ ਜੋ ਪੰਜਾਬ ਦੇ ਲੋਕ ਨੇ ਜਾਂ ਅਸੀਂ ਲੋਕਾਂ ਦੀ ਗੱਲ ਕਰ ਲਈਏ ਜੋ ਸੋਸ਼ਲ ਮੀਡੀਆ ਯੂਜ਼ ਕਰਦੇ ਨੇ, ਆਖਰ ਉਹ ਅਜਿਹਾ ਕਿਉਂ ਕਰਦੇ ਨੇ? ਉਹਨਾਂ ਦੇ ਵੱਲੋਂ ਕੋਈ ਵੀ ਖਬਰ ਦੀ ਪੁਸ਼ਟੀ ਕੀਤੇ ਬਿਨਾਂ ਹੀ ਕਿਵੇਂ ਸ਼ੇਅਰ ਕਰ ਦਿੱਤੀ ਜਾਂਦੀ ਹੈ ਕਿ ਉਹ ਵੀ ਅਜਿਹੀ ਖਬਰ ਜਦੋਂ ਕਿਸੇ ਦੀ ਮੌਤ ਬਾਰੇ ਖਬਰ ਹੋਵੇ। ਤਾਂ ਖਬਰ ਜਿਹੜੀ ਹੈਗੀ ਗੁਰਜੀਤ ਜੋ ਮੱਲੀ ਨੇ ਉਹਨਾਂ ਦੀ ਮੌਤ ਦੀ ਖਬਰ ਜੋ ਹੈ ਸੋਸ਼ਲ ਮੀਡੀਆ ਉੱਤੇ ਅੱਗ ਵਾਂਗੂ ਤੜਕੇ ਹੀ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਜਦੋਂ ਤੁਸੀਂ ਗੁਰਜੀਤ ਮੱਲੀ ਲਿਖਦੇ ਹੈਗੇ ਤਾਂ ਹਰ ਥਾਂ ਤੇ ਸਿਰਫ ਮੌਤ ਦੀ ਖਬਰ ਹੀ ਦੇਖਣ ਨੂੰ ਮਿਲਦੀ ਹੈ। ਹਾਲਾਂਕਿ ਇਹ ਖਬਰ ਸਾਡੇ ਤੱਕ ਵੀ ਤੜਕੇ ਪਹੁੰਚ ਚੁੱਕੀ ਸੀ, ਲੇਕਿਨ ਅਸੀਂ ਇਹ ਖਬਰ ਤਾਂ ਨਸ਼ਰ ਨਹੀਂ ਕੀਤੀ ਕਿਉਂਕਿ ਸਾਨੂੰ ਜੋ ਹੈ ਇਸ ਮਾਮਲੇ ਦੇ ਵਿੱਚ ਪੁਸ਼ਟੀ ਨਹੀਂ ਸੀ, ਲੇਕਿਨ ਹੁਣ ਇਸ ਦੇ ਵਿੱਚ ਪੁਸ਼ਟੀ ਹੋ ਚੁੱਕੀ ਹੈ। ਖਬਰ ਜਿਹੜੀ ਹੈਗੀ ਮੌਤ ਦੀ ਬਿਲਕੁਲ ਅਫਵਾਹ ਨਿਕਲੀ ਹੈਗੀ, ਬਿਲਕੁਲ ਝੂਠੀ ਖਬਰ ਜਿਹੜੀ ਹੈ ਲੋਕਾਂ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਫੈਲਾਈ ਗਈ ਹੈਗੀ। ਲੋਕ ਤੱਥ ਜੋ ਹੈ ਗੁਰਜੀਤ ਮੱਲੀ ਗਾਣਾ ਗਾਉਂਦੇ ਨੇ, ਲਗਾਤਾਰ ਹੀ ਵੱਖਰੇ ਅੰਦਾਜ਼ ਦੇ ਵਿੱਚ ਅਖਾੜੇ ਵੀ ਲਗਾਉਂਦੇ ਨੇ, ਜੋ ਸਟੇਜ ਤੇ ਵੀ ਨਜ਼ਰ ਆਉਂਦੇ ਨੇ, ਧਾਕੜ ਜੋ ਹੈ ਇਹਨਾਂ ਦੀ ਆਵਾਜ਼ ਹੈਗੀ ਆ ਤੇ ਲਗਾਤਾਰ ਹੀ ਸੋਸ਼ਲ ਮੀਡੀਆ ਤੇ ਪੋਸਟਾਂ ਵਾਇਰਲ ਹੋਈਆਂ, ਜਿਸ ਤੋਂ ਬਾਅਦ ਬੇਹੱਦ ਜ਼ਰੂਰੀ ਸੀ ਕਿ ਤੁਹਾਡੇ ਤੱਕ ਇਹ ਖਬਰ ਲੈ ਕੇ ਜੋ ਹੈ ਪਹੁੰਚੀਏ ਤਾਂ ਜੋ ਤੁਹਾਨੂੰ ਵੀ ਇਹ ਜਾਣਕਾਰੀ ਮਿਲ ਸਕੇ ਕਿ ਕਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੀ ਵਰਤੋਂ ਤਾਂ ਕੀਤੀ ਜਾਂਦੀ ਹੈ ਪਰ ਸਹੀ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਵਰਤੋਂ ਨਹੀਂ ਕੀਤੀ ਜਾ ਰਹੀ। ਕਿਸੇ ਇੱਕ ਫੇਕ ਅਕਾਊਂਟ ਤੋਂ ਮੌਤ ਦੀ ਖਬਰ ਪਾਈ ਜਾਂਦੀ ਹੈਗੀ ਕਿ ਮਸ਼ਹੂਰ ਪੰਜਾਬ ਦੀ ਜੋ ਗਾਇਕਾ ਹੈ ਗੁਰਜੀਤ ਮੱਲੀ ਉਸ ਦੀ ਮੌਤ ਹੋ ਗਈ ਹੈ। ਬਹੁਤ ਵੱਡਾ ਘਾਟਾ ਪੰਜਾਬ ਦੀ ਇੰਡਸਟਰੀ ਨੂੰ ਪਿਆ ਹੈਗਾ, ਜਿਸ ਤੋਂ ਬਾਅਦ ਜਿਸ ਦੇ ਵੱਲੋਂ ਵੀ ਇਹ ਪੋਸਟ ਦੇਖੀ ਗਈ ਉਹਨਾਂ ਦੇ ਵੱਲੋਂ ਕਾਪੀ ਪੇਸਟ ਕੀਤਾ ਗਿਆ ਜਾਂ ਆਪਣੇ ਕੁਝ ਅਲਫਾਜ਼ ਐਡ ਕੀਤੇ ਗਏ ਤੇ ਸੋਸ਼ਲ ਮੀਡੀਆ ਆਪਣੇ ਅਕਾਊਂਟ ਉਤੇ ਪੋਸਟ ਕਰ ਦਿੱਤੀ ਗਈ। 1, 2, 5, 10 ਨਹੀਂ, ਲਗਾਤਾਰ ਹੀ ਅੱਗ ਵਾਂਗੂ ਇਹ ਖਬਰ ਵਾਇਰਲ ਹੋ ਰਹੀ ਸੀ, ਜਿਸ ਤੋਂ ਬਾਅਦ ਕੁਝ ਕਰੀਬੀ ਆਉਂਦੇ ਨੇ ਜਿਨ੍ਹਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਕਿ ਸਾਡੀ ਹੁਣੇ ਹੀ ਗੁਰਜੀਤ ਮੱਲੀ ਦੇ ਨਾਲ ਗੱਲ ਹੋਈ ਹੈ, ਉਹ ਬਿਲਕੁਲ ਸਿਹਤਯਾਬ ਨੇ, ਕੋਈ ਵੀ ਉਹਨਾਂ ਨੂੰ ਤਕਲੀਫ ਨਹੀਂ ਹੈ। ਕਿਸੇ ਵੀ ਤਰੀਕੇ ਦੇ ਨਾਲ ਜੋ ਇਹ ਖਬਰ ਵਾਇਰਲ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਸੱਚਾਈ ਨਹੀਂ ਹੈ।
ਹਾਲਾਂਕਿ ਥੋੜੀ ਦੇਰ ਬਾਅਦ ਫੇਰ ਜਿਹੜੇ ਸਿੰਗਰ ਨੇ ਗੁਰਜੀਤ ਮੱਲੀ, ਉਹਨਾਂ ਦੇ ਵੱਲੋਂ ਖੁਦ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਬਕਾਇਦਾ ਪੋਸਟ ਪਾ ਕੇ ਜਾਣਕਾਰੀ ਦੇਣੀ ਪਈ ਕਿ ਉਹ ਬਿਲਕੁਲ ਠੀਕ ਨੇ। ਤਾਂ ਤੁਹਾਨੂੰ ਉਹ ਪੋਸਟ ਵੀ ਦਿਖਾ ਰਿਹਾ, ਪੜ੍ਹ ਕੇ ਵੀ ਦੱਸ ਦਿੰਦੇ ਹਾਂ ਗੁਰਜੀਤ ਮੱਲੀ ਜੋ ਨੇ ਉਹਨਾਂ ਦੇ ਵੱਲੋਂ ਕੀ ਲਿਖਿਆ ਗਿਆ। ਉਹਨਾਂ ਦੇ ਵੱਲੋਂ ਲਿਖਿਆ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਆਪਣੀ ਗਾਇਕਾ ਗੁਰਜੀਤ ਮੱਲੀ, ਮੈਂ ਬਿਲਕੁਲ ਤੰਦਰੁਸਤ ਹਾਂ, ਠੀਕ ਠਾਕ ਹਾਂ। ਕਿਸੇ ਨੇ ਮੇਰੇ ਨਾਮ ਤੇ ਫੇਕ ਆਈਡੀ ਬਣਾ ਕੇ ਇਹ ਪੋਸਟ ਵਾਇਰਲ ਕਰ ਦਿੱਤੀ। ਤੁਹਾਡੀਆਂ ਦੁਆਵਾਂ ਸਦਕਾ ਮੈਂ ਬਿਲਕੁਲ ਠੀਕ ਹਾਂ। ਗੁਰਜੀਤ ਕੌਰ ਆਈਡੀ ਜੋ ਹੈ ਉਸ ਨੂੰ ਤੁਸੀਂ ਰਿਪੋਰਟ ਕਰੋ ਕਿਉਂਕਿ ਉਹ ਫੇਕ ਆਈਡੀ ਬਣਾਈ ਗਈ ਹੈਗੀ। ਮੇਰੀ ਮੌਤ ਦੀ ਝੂਠੀ ਖਬਰ ਜਿਹੜੀ ਆ ਉਸ ਦੇ ਵੱਲੋਂ ਫੈਲਾਈ ਗਈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਉਸ ਆਈਡੀ ਉੱਤੇ ਮੌਤ ਦੀ ਖਬਰ ਦੇਖੀ ਗਈ ਤੇ ਲਗਾਤਾਰ ਹੀ ਉਹਨਾਂ ਦੇ ਵੱਲੋਂ ਪੋਸਟਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਤੇ ਇਹ ਖਬਰ ਤੁਹਾਡੇ ਤੱਕ ਨਸ਼ਰ ਕਰਨ ਦਾ ਮੇਨ ਮਕਸਦ ਇਹੀ ਸੀ ਕਿ ਜਦੋਂ ਕੋਈ ਵੀ ਇਨਫੋਰਮੇਟਿਵ ਵੀਡੀਓ ਹੁੰਦੀ ਹੈ, ਜਦੋਂ ਤੁਹਾਨੂੰ ਕਿਹਾ ਜਾਂਦਾ ਹੈ ਕਿ ਇਹਨਾਂ ਪੋਸਟਾਂ ਨੂੰ, ਇਹਨਾਂ ਵੀਡੀਓਜ਼ ਨੂੰ ਸ਼ੇਅਰ ਕਰਕੇ ਆਪਣੇ ਦੋਸਤਾਂ ਤੱਕ, ਪਰਿਵਾਰਕ ਮੈਂਬਰਾਂ ਤੱਕ ਪਹੁੰਚਦੀ ਕਰੋ ਤਾਂ ਜੋ ਉਹਨਾਂ ਤੱਕ ਇਹ ਜ਼ਰੂਰੀ ਜੋ ਜਾਣਕਾਰੀ ਹੈ, ਜੋ ਇੰਪੋਰਟੈਂਟ ਜਾਣਕਾਰੀ ਹੈ, ਉਹ ਉਹਨਾਂ ਤੱਕ ਪਹੁੰਚ ਸਕੇ ਤੇ ਉਹਨਾਂ ਦਾ ਜਾਂ ਆਲੇ ਦੁਆਲੇ ਜੋ ਵੀ ਉਹਨਾਂ ਦੇ ਨਾਲ ਕਨੈਕਟਡ ਹੁੰਦੇ ਨੇ ਉਹਨਾਂ ਦਾ ਕੋਈ ਨਾ ਕੋਈ ਕਿਸੇ ਨਾ ਕਿਸੇ ਰੂਪ ਦੇ ਵਿੱਚ ਫਾਇਦਾ ਹੋਵੇ। ਪਰ ਤੁਸੀਂ ਉਹ ਪੋਸਟਾਂ ਤਾਂ ਸ਼ੇਅਰ ਨਹੀਂ ਕਰਦੇ, ਲੇਕਿਨ ਜਦੋਂ ਕਿਸੇ ਦੀ ਅਜਿਹੀ ਖਬਰ ਸਾਹਮਣੇ ਆਉਂਦੀ ਹੈ ਤੁਸੀਂ ਬਿਨਾਂ ਚੈੱਕ ਕੀਤੇ, ਬਿਨਾਂ ਪੜਤਾਲ ਕੀਤੇ, ਬਿਨਾਂ ਇਸ ਦੇ ਵਿੱਚ ਵੈਰੀਫਿਕੇਸ਼ਨ ਕੀਤੇ, ਬਿਨਾਂ ਆਥੈਂਟੀਫਿਕੇਸ਼ਨ ਕੇ ਤੁਸੀਂ ਪੋਸਟਾਂ ਜੋ ਹੈਗੀਆਂ ਸ਼ੇਅਰ ਕਰਨੀਆਂ ਸ਼ੁਰੂ ਕਰ ਦਿੰਦੇ ਹੈਗੇ, ਜਿਸ ਦਾ ਕਿਤੇ ਨਾ ਕਿਤੇ ਵੱਡਾ ਨੁਕਸਾਨ ਵੀ ਹੁੰਦਾ ਹੈ। ਜ਼ਰਾ ਸੋਚੋ, ਇਹ ਪੋਸਟ ਜਦੋਂ ਉਹਨਾਂ ਦੇ ਕਰੀਬੀਆਂ ਦੇ ਕੋਲ ਪਹੁੰਚੀ ਹੋਵੇਗੀ, ਜਦੋਂ ਉਹਨਾਂ ਦੇ ਬਹੁਤ ਜ਼ਿਆਦਾ ਕਰੀਬ ਹੋਣਗੇ ਤਾਂ ਉਹਨਾਂ ਉੱਤੇ ਕੀ ਬੀਤੀ ਹੋਵੇਗੀ। ਜਦੋਂ ਉਹਨਾਂ ਨੇ ਹਾਲਾਂਕਿ ਕਾਲ ਕਰਨ ਦੀ ਜ਼ਰੂਰ ਕੋਸ਼ਿਸ਼ ਕੀਤੀ ਹੋਵੇਗੀ, ਪਰ ਹੋ ਵੀ ਸਕਦਾ ਹੈ ਕਿ ਕਾਲ ਕਨੈਕਟ ਨਾ ਹੋਈ ਹੋਵੇ ਜਾਂ ਗੱਲਬਾਤ ਨਾ ਹੋਈ ਹੋਵੇ ਜਾਂ ਉਹਨਾਂ ਨੇ ਫੋਨ ਨਾ ਚੱਕਿਆ ਹੋਵੇ, ਤਾਂ ਉਸ ਸਮੇਂ ਤੱਕ ਉਹਨਾਂ ਦੇ ਕਰੀਬੀਆਂ ਉੱਤੇ, ਪਰਿਵਾਰਕ ਮੈਂਬਰਾਂ ਉੱਤੇ ਜਿਹੜੇ ਦੂਰ ਰਹਿੰਦੇ ਨੇ ਉਹਨਾਂ ਉੱਤੇ ਕੀ ਬੀਤ ਰਹੀ ਹੋਵੇਗੀ ਕਿ ਸਾਨੂੰ ਤਾਂ ਕੋਈ ਅਜਿਹੀ ਇਨਫੋਰਮੇਸ਼ਨ ਵੀ ਨਹੀਂ ਹੈ ਤੇ ਆਖਰ ਮੌਤ ਕਿਵੇਂ ਹੋ ਗਈ। ਤਾਂ ਬਹੁਤ ਵੱਡਾ ਜੋ ਹੈ ਇੱਕ ਤਰੀਕੇ ਨਾਲ ਦੇਖਿਆ ਜਾਵੇ ਨੈਗੇਟਿਵ ਪੁਆਇੰਟ ਹੈਗਾ ਉਹਨਾਂ ਲੋਕਾਂ ਦਾ ਜੋ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਨੇ। ਇਸ ਕਰਕੇ ਲਗਾਤਾਰ ਹਮਦਰਦ ਟੀਵੀ ਤੁਹਾਨੂੰ ਵੀ ਇਹੀ ਅਪੀਲ ਕਰ ਰਿਹਾ ਹੈਗਾ, ਜਦੋਂ ਵੀ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਖਬਰ ਤੁਹਾਡੇ ਤੱਕ ਪਹੁੰਚਦੀ ਹੈ, ਭਾਵੇਂ WhatsApp ਤੇ ਹੋਵੇ, ਸੋਸ਼ਲ ਮੀਡੀਆ ਤੇ ਹੋਵੇ, ਤਾਂ ਉਹਨਾਂ ਨੂੰ ਫਾਰਵਰਡ ਕਰਨ ਤੋਂ ਪਹਿਲਾਂ, ਉਹਨਾਂ ਨੂੰ ਆਪਣੀ ਟਾਈਮਲਾਈਨ ਦੇ ਵਿੱਚ ਪੋਸਟ ਕਰਨ ਤੋਂ ਪਹਿਲਾਂ ਉਸ ਦੀ ਪੁਸ਼ਟੀ ਜ਼ਰੂਰ ਕੀਤੀ ਜਾਵੇ ਤਾਂ ਜੋ ਕਿਸੇ ਦੀ ਭਾਵਨਾ ਜਿਹੜੀ ਆ ਉਹ ਆਹਤ ਨਾ ਹੋਵੇ ਤੇ ਤੁਸੀਂ ਵੀ ਆਪਣੇ ਦੋਸਤਾਂ ਦੇ ਨਾਲ ਜੋ ਹੈ ਬਿਲਕੁਲ ਸਹੀ ਸਟੀਕਤਾ ਦੇ ਨਾਲ ਜਾਣਕਾਰੀ ਸਾਂਝੀ ਕਰ ਸਕੋ ਤੇ ਕੋਈ ਵੀ ਜੋ ਹੈ ਤੁਹਾਡੀ ਪੋਸਟ ਦੇ ਨਾਲ ਪਰੇਸ਼ਾਨ ਨਾ ਹੋਵੇ। ਕਿਉਂਕਿ ਅੱਜ ਜੋ ਸਵੇਰ ਤੋਂ ਹੀ ਇਹ ਪੋਸਟ ਵਾਇਰਲ ਹੋ ਰਹੀ ਸੀ, ਜਿਸ ਦੇ ਕਾਰਨ ਬਹੁਤ ਵੱਡੀ ਗਿਣਤੀ ਦੇ ਵਿੱਚ ਜੋ ਗੁਰਜੀਤ ਮੱਲੀ ਸਿੰਗਰ ਨੇ, ਉਹਨਾਂ ਦੇ ਬਹੁਤ ਸਾਰੇ ਜਿਹੜੇ ਫੈਨਸ ਨੇ, ਕਰੀਬੀ ਨੇ, ਰਿਸ਼ਤੇਦਾਰ ਨੇ, ਉਹਨਾਂ ਨੂੰ ਬਹੁਤ ਦੁੱਖ ਪਹੁੰਚਿਆ ਹੈਗਾ ਕਿ ਆਖਰ ਇਹ ਕਿਵੇਂ ਹੋ ਗਿਆ। ਹਾਲਾਂਕਿ ਇਸ ਤੋਂ ਬਾਅਦ ਤੁਰੰਤ ਹੀ ਕਰੀਬੀਆਂ ਦੇ ਵੱਲੋਂ ਕਲੈਰੀਫਿਕੇਸ਼ਨ ਦੇ ਦਿੱਤੀ ਗਈ ਕਿ ਅਜਿਹਾ ਕੁਝ ਨਹੀਂ ਹੈ, ਫੇਕ ਖਬਰ ਜਿਹੜੀ ਹੈਗੀ ਨਸ਼ਰ ਕੀਤੀ ਗਈ ਹੈ। ਤਾਂ ਇਸ ਉੱਤੇ ਖਾਸਾ ਧਿਆਨ ਦੇਣ ਦੀ ਲੋੜ ਹੈਗੀ ਹੈ।